ਕਮਲ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ।
ਜਰਗ ਤੋਂ ਮਾਤਾ ਸ਼ਬੀਕਨਾ ਨੇ ਬਾਬਾ ਵਾਰਿਸ ਸ਼ਾਹ, ਹਾਜ਼ੀ ਜ਼ਮਾਰ ਸ਼ਾਹ ਦੀ ਚੇਲੀ ਨੇ ਆਪਣੇ ਟੋਹਾਣੀਆਂ ਪਰਿਵਾਰ ਨਾਲ ਈਦ ਦਾ ਤਿਉਹਾਰ ਜਰਗ ਵਿਖੇ ਮਦੀਨਾ ਮਸਜਿਦ ਵਿੱਚ ਮਨਾਇਆ। ਇਸ ਸਮੇਂ ਉਹਨਾਂ ਦੇ ਪਰਿਵਾਰ ਸਾਬਰ ਅਲੀ, ਦਿਲਬਰ ਖਾਨ, ਸਾਦਿਕ, ਰੇਸ਼ਮ ਖਾਨ ਅਤੇ ਸਮੂਹ ਟੋਹਾਣੀਆਂ ਪਰਿਵਾਰ ਮੌਜੂਦ ਰਿਹਾ। ਇਸ ਮੌਕੇ ਮਾਤਾ ਸਬੀਕਨਾ ਨੇ ਪੂਰੇ ਦੇਸ਼ ਵਾਸੀਆਂ ਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ। ਜਰਗ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ।
ਈਦ ਮੁਬਾਰਕ। ਮੇਰੇ ਵੱਲੋਂ ਆ ਪੁੱਤ ਲੱਖ ਲੱਖ ਮੁਬਾਰਕਾਂ ਤੁਹਾਨੂੰ ਈਦ ਦੀਆਂ।
ਠੀਕ ਹੈ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਸ- ਸਬੀਕਨਾ।
ਇਹ ਕਿਹੜਾ ਪਿੰਡ ਹੈ?
ਇਹ ਜਰਗ ਜੀ।
ਇਹ ਜਰਗ, ਠੀਕ।
ਮੈਂ ਬਾਬੇ ਬਾ- ਬਾਬੇ ਬਾਰੇ ਸ਼ਾਹ, ਹਾਜੀ ਜਮਾਲ ਸ਼ਾਹ ਦੀ ਇਹ ਚੇਲੀ ਸੇ ਪਟਿਆਲੇ ਚਾਰ ਨੰਬਰ ਡਿਵੀਜ਼ਨ ਡੇਰਾ ਸਾਹਿਬ ਬਾਬਾ ਹਾਜੀ ਜਮਾਲ।
ਠੀਕ। ਠੀਕ। ਇਹ ਮਾਤਾ ਜੀ ਦਾ ਪਰਿਵਾਰ ਆ ਤੇ ਬੜੀ ਖੁਸ਼ੀ ਦੀ ਗੱਲ ਆ ਅੱਜ ਈਦ ਦੇ ਤਿਉਹਾਰ ਤੇ ਅ, ਜਿਸ ਤਰ੍ਹਾਂ ਸਮਾਜ ਨੂੰ ਈਦ ਭਾਈਚਾਰਕ ਏਕਤਾ ਬਣਾਉਣ ਦੀ, ਸਾਂਝ ਦੀ ਮੰਨ ਲਓ ਸੇਧ ਦਿੰਦਾ, ਤੇ ਇਹ ਪਰਿਵਾਰ ਵੀ ਅੱਜ ਬੜੀ ਖੁਸ਼ੀ ਜ਼ਾਹਰ ਕਰ ਰਿਹਾ। ਤੇ ਅਸੀਂ ਇਸ ਟਾਈਮ ਖੜ੍ਹੇ ਹਾਂ ਮਦੀਨਾ ਮਸਜਿਦ ਜਰਗ ਦੇ ਵਿੱਚ ਤੇ ਮੇਰੇ ਦੋਸਤ ਕਲਾਸ ਫੈਲੋ ਸਾਬਰ ਅਲੀ ਜੀ, ਦਿਲਬਰ ਸ਼ਾਹ ਤੇ ਉਹਨਾਂ ਦਾ ਸ- ਸਮੂਹ ਪਰਿਵਾਰ, ਤੇ ਸਾਡੇ ਚੈਨਲ ਵੱਲੋਂ, ਕਮਲ ਟੀਵੀ ਪੰਜਾਬ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ ਈਦ ਦੀਆਂ ਤੁਹਾਨੂੰ। ਹਾਂਜੀ ਸਾਬਰ ਅਲੀ ਜੀ, ਈਦ ਦੀਆਂ ਮੁਬਾਰਕਾਂ।
ਸੋ ਤੁਹਾਨੂੰ ਵੀ ਜੀ ਲੱਖ ਲੱਖ ਈਦ ਦੀਆਂ ਮੁਬਾਰਕਾਂ।
ਤੇ ਕੀ ਕਹਿਣਾ ਚਾਹੋਗੇ ਅੱਜ ਈਦ ਦੇ ਸ਼ੁਭ ਤਿਉਹਾਰ ਤੇ?
ਈਦ ਦੇ ਤਿਉਹਾਰੇ ਤੇ ਮੈਂ ਕਹਿਣਾ ਚਾਹੁੰਦਾ ਕਿ ਸਾਰਾ ਪਰਿਵਾਰ ਸਾਡਾ ਬਹੁਤ ਹੀ ਖੁਸ਼ ਆ ਅਤੇ ਆਪਸ ਵਿੱਚ ਭਾਈਚਾਰਾ ਸਾਂਝ ਬਣਾ ਕੇ ਪਿੰਡ ਦੇ ਸਾਰੇ ਹੀ ਨਗਰ ਨਿਵਾਸੀਆਂ ਦੇ ਨਾਲ ਅਸੀਂ ਈਦ ਮਨਾਈ ਅਤੇ ਸਾਨੂੰ ਬਹੁਤ ਹੀ ਖੁਸ਼ੀ ਹੋਈ ਈਦ ਦੀ ਅਤੇ ਸਾਡਾ ਸਾਰਾ ਪਰਿਵਾਰ ਟੋਹਾਣੀਆਂ ਪਰਿਵਾਰ। ਸੋ ਸਾਰੇ ਹੀ ਦੇਸਾਂ ਵਿਦੇਸ਼ਾਂ ਵਿੱਚ ਰਹਿੰਦੇ ਭਾਈਚਾਰੇ ਨੂੰ ਮੇਰੇ ਵੱਲੋਂ, ਟੋਹਾਣੀਆਂ ਪਰਿਵਾਰ ਵੱਲੋਂ ਲੱਖ ਲੱਖ ਕਰੋੜ ਕਰੋੜ ਈਦ ਦੀਆਂ ਮੁਬਾਰਕਾਂ। ਸੋ ਤਰਸੇਮ ਜੀ, ਤੁਹਾਨੂੰ ਵੀ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਟੋਹਾਣੀਆਂ ਸੋ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ।
ਵੈਰੀ ਵੈਰੀ ਮੁਬਾਰਕਾਂ ਜੀ। ਤੇ ਅੱਛਾ, ਈਦ ਦਾ ਤਿਉਹਾਰ ਕਦੋਂ ਤੋਂ ਪ੍ਰਚਲਿਤ ਹੈ ਜੀ?
ਪੰਦਰਾਂ ਸੌ ਸਾਲ ਤੋਂ ਪ੍ਰਚਲਿਤ ਹੈ ਜੀ ਇਹ।
ਸਭ ਤੋਂ ਪਹਿਲਾਂ ਕਿਹੜੇ ਸਨ ਜਿਨ੍ਹਾਂ ਨੇ ਈਦ ਮਨਾਈ ਸੀਗੀ?
ਇਹ ਸਾਡੇ ਅ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੋਂ ਸ਼ੁਰੂਆਤ ਹੋਈ ਹੋਈ ਹੈ ਅਤੇ ਮਨਾਉਂਦੇ ਤਾਂ ਪਹਿਲਾਂ ਵੀ ਸੀਗੇ, ਪਰ ਜੋ ਮੁਹੰਮਦ ਸਾਹਿਬ ਤੋਂ ਮਨਾਈ ਜਾ ਰਹੀ ਹੈ ਅਸਲ ਬਹੁਤ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਈਦ।
ਕੀ ਈਦ ਦਾ ਤਿਉਹਾਰ ਕੀ ਸੇਧ ਦਿੰਦਾ ਸਾਡੇ ਸਮਾਜ ਨੂੰ?
ਈਦ ਦਾ ਭਾਈਚਾਰਾ ਇੱਕ ਮਹੀਨਾ ਜੀ ਅਸੀਂ ਪਹਿਲਾਂ ਤੀਹ ਦਿਨ ਜਾਣੀ ਕਿ ਰੋਜ਼ੇ ਰੱਖਦੇ ਹਾਂ। ਸੋ ਰੋਜ਼ੇ ਦੀ ਖੁਸ਼ੀ, ਤਰਾਵੀਆਂ ਦੀ ਖੁਸ਼ੀ ਤੋਂ ਇੱਕ ਇਹ ਸਾਨੂੰ ਇਨਾਮ ਦਿੱਤਾ ਗਿਆ ਜੀ। ਆਇਸ਼ਾ ਮੇਰੇ ਵੱਲੋਂ।
ਹੂੰ।
ਮੇਰਾ ਨਾਮ ਆਇਸ਼ਾ ਹੈ। ਪੂਰੀ ਦੁਨੀਆ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ।
ਈਦ।
ਅ, ਚਲੋ ਪੁੱਤ, ਨਾਤ ਸੁਣਾਓ ਫਿਰ ਅੱਜ ਈਦ ਦੇ ਸ਼ੁਭ ਦਿਹਾੜੇ ਤੇ।
ਮੂਹਰੇ ਹੱਥ ਹੱਥ ਮੂਹਰੇ।
अल्लाह ही अल्लाह किया करो, दुख न किसी को दिया करो, जो दुनिया का मालिक है नाम उसी का लिया करो। हाय अल्लाह ही अल्लाह, हाय अल्लाह ही अल्लाह
ਅੱਲਾ ਹੀ ਅੱਲਾ ਕੀਆ ਕਰੋ।
किया करो, दुख न किसी को दिया करो, जो दुनिया का मालिक है नाम उसी का लिया करो। हाय अल्लाह ही अल्लाह, हाय अल्लाह ही अल्लाह ही अल्लाह किया करो, दुख न किसी को दिया करो, जो दुनिया का मालिक है नाम उसी का लिया करो।
ਓਏ ਓ ਹੌਟਸਪੌਟ ਖੋਲਿਆ ਮੈਂ ਲੱਭਣਾ ਤੂੰ। ਉੱਚੀ, ਥੋੜਾ ਜਿਹਾ ਉੱਚੀ।
हाय अल्लाह ही अल्लाह।
ਉੱਚੀ ਬੋਲ।
के हाथों में हम अपने मेहंदी लगा के मांगेंगे ईदी और कहेंगे ये हम प्यारे मुसलमानों तुम्हें ईद मुबारक। छप्पू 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 ईद मुबारक।
करो उसकी। अगर रिश्तेदारी निभानी है, अल्लाह ने तुम्हें वसाअत दी है, माल दौलत दिया है, तो उसको दो, मदद करो। वो नहीं, ज़कात का पैसा देगा, अदा नहीं होगा, ज़कात का पैसा अगर रिश्तेदार ने दे दिया। बाप बेटे को ज़कात नहीं दे सकता, बीवी शौहर को ज़कात नहीं दे सकता, ना शौहर बीवी को ज़कात दे। बहन भाई ज़कात एक दूसरे को दे सकते हैं अगर वो मुस्तहिक है तो। अगर जिसके अंदर चालीस हजार पैसा जरूरियात जिंदगी से है, जायद है, चालीस हजार है उसको बाकी जरूरत से, उसके ऊपर ज़कात नहीं लगेगा, चाहे कोई भी हो। जिसके अंदर अगर तीन तोला भी सोना है उसके ऊपर ज़कात नहीं लगेगा। ये मैं नहीं कह रहा हूं, कुरान उठाकर देख लो। आजकल रिश्तेदारी निभाते ना हम लोग कि भी ज़कात कर दे देंगे उसको। और कोई ऐसा नहीं है आज के दौर के अंदर जिसके अंदर दो या तीन तोला या चार तोला सोना ना हो घर के अंदर। भले वो नमक रोटी खा लेगा, चटनी रोटी खा लेंगे दिखावे के लिए, लेकिन हर इंसान के पास एक दो तोला सोना है। कोई ऐसा इंसान नहीं जिसके अंदर ना हो। है कोई ऐसा? सोचो आजकल। और एक तोला सोना पैंसठ हजार का इस दौर के अंदर है इस वक्त। तो कहां से गरीब हो गया जी? है कोई गरीब? एक तोला सोना पैंसठ हजार का है, अब वो गरीब है और फिर हम उसको ज़कात दे रहे हैं, नहीं लगेगा ज़कात। दो, ज़कात का पैसा यतीम का है, मिस्कीनों का है, जिस जो बिल्कुल लाचार है जिंदगी गुजारने के लिए, जिसके घर के अंदर चूल्हा ना जलता हो, जिसका कोई है ही नहीं इस दुनिया के अंदर, कमाने वाला कोई नहीं है, बेचारे को फिक्र पड़ी हुई है एक टाइम से लेकर दूसरे टाइम का, करो माली मदद करो उसको। इसी दीन के अंदर मत करो, ये अल्लाह का दीन।
ਅੱਜ ਈਦ ਦੇ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜਾ ਈਦ ਦਾ ਪਵਿੱਤਰ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਆ, ਪੂਰੇ ਦੇਸ਼ ਦੁਨੀਆ ਦੇ ਵਿੱਚ ਵਸਦੇ ਸਾਰੇ ਹੀ ਮੁਸਲਮਾਨ ਭਾਈਚਾਰੇ ਦੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।